ਭਗਵੰਤ ਮਾਨ ਸ਼ਰਾਬ ਪੀ ਕੇ ਗੁਰੂ ਘਰ ਜਾਣ ਵਾਲਾ ਕੌਣ ਦਿੰਦਾ ਸੀ? ਦਾਦੂਵਾਲ ਕਿੱਥੇ ਹੈ? ਬੀਜੇ ਸਾਰੇ ਏਜੰਸੀਆਂ ਬੀਜੇਪੀ ਉਹਨਾਂ ਦੇ ਸੀ। ਉਹਨੂੰ ਪਤਾ ਸੀ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ, ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰ ਦਿਓ। ਤੇ ਉਹਨਾਂ ਨੇ ਇੰਨਾ ਪ੍ਰਚਾਰ ਕੀਤਾ ਝੂਠਾ ਕਿ ਉਹ ਕਾਮਯਾਬ ਹੋ ਗਏ ਤੇ ਤੁਹਾਡੇ ਅਕਾਲੀ ਦਲ ਨੂੰ ਕਮਜ਼ੋਰ ਕਰਕੇ ਤੁਸੀਂ 3 ਸੀਟਾਂ ਤੇ ਲਿਆਏ। ਉਹਨਾਂ ਨੇ ਦੇਖਿਆ ਹੁਣ ਡਰ ਨਹੀਂ ਹੈ, ਹੁਣ ਗੁਰੂ ਘਰਾਂ ਤੇ ਕਬਜ਼ਾ ਕਰ ਲਓ। ਅੱਜ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਖਾਲਸਾ ਜੀ ਤੁਸੀਂ ਤੁਹਾਡਾ ਆਪਣੀ ਕੌਮ ਦਾ ਕੋਈ ਉਹਦੇ ਮੈਂਬਰ ਨਹੀਂ ਹੈ। ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ ਤਖਤ ਹਜ਼ੂਰ ਸਾਹਿਬ, ਬਿਹਾਰ ਸਰਕਾਰ ਹੁਣ ਚਲਾ ਰਹੀ ਹੈ ਤਖਤ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਦਿੱਲੀ ਸਰਕਾਰ ਚਲਾ ਰਹੀ ਹੈ। ਪਹਿਲੇ ਤੁਸੀਂ ਚਲਾਉਂਦੇ ਹੁੰਦੇ ਸੀ, ਤੁਹਾਡੀ ਮੈਨੇਜਮੈਂਟ ਆਉਂਦੀ ਕੌਮ ਦੀ, ਤੁਹਾਡੀ ਐਸਜੀਪੀਸੀ ਵੀ ਤੋੜਤੀ ਉਹਨਾਂ ਨੇ। ਹਰਿਆਣੇ ਦਾ ਮੁੱਖ ਜਿਹੜਾ ਹਰਿਆਣਾ ਕਮੇਟੀ ਦਾ ਕੋਈ ਪ੍ਰਧਾਨ ਬਣੂਗਾ, ਮੈਂਬਰ ਬਣੂਗਾ, ਮੁੱਖ ਮੰਤਰੀ ਤੈਅ ਕਰਦਾ ਹਰਿਆਣੇ ਦਾ। ਹੁਣ ਉਹ ਮਰਿਆਦਾ ਦੱਸਦੇ ਆ। ਅੱਜ ਜਦੋਂ ਕਿਸਾਨ ਦਾ ਐਜੀਟੇਸ਼ਨ ਆਪਣੇ ਬਾਰਡਰ ਤੇ ਸੀ, ਹਰਿਆਣਾ ਪੁਲਿਸ ਉਹਨਾਂ ਨੇ ਗੁਰੂ ਘਰਾਂ 'ਚ ਲਾਈ ਸੀ ਜਿਹੜੀ ਤੁਹਾਡੇ ਤੇ ਹਮਲਾ ਕਰੀ। ਪਹਿਲੇ ਹਿੰਮਤ ਨਹੀਂ ਹੁੰਦੀ ਸੀ ਉਹਨਾਂ ਨੂੰ ਇਹ ਜਿਹਾ ਕੰਮ ਕਰਨ ਦੀ, ਕਿਉਂਕਿ ਤੁਹਾਡੇ ਕੋਲੇ ਮੈਨੇਜਮੈਂਟ ਸੀ, ਕੌਮ ਕੋਲੇ ਸੀ। ਤੁਸੀਂ ਵੋਟਾਂ ਲੈ ਕੇ ਆਪਣੇ ਉਮੀਦਵਾਰ ਚੁਣਦੇ ਸੀ, ਸਾਰਾ ਕੁਝ ਖਤਮ ਕਰਤਾ ਇਹਨਾਂ ਨੇ। ਆ ਵੀ ਲੈਣ ਲੱਗੇ ਸੀ ਤੁਹਾਡੇ ਤੋਂ ਐਸਜੀਪੀਸੀ ਵੀ, ਪਰ ਮਸਾਂ ਲੜ ਕੇ ਇਹਨਾਂ ਨੂੰ ਰੋਕਿਆ ਸੀ। ਜੇ ਆ ਵੀ ਲੈ ਜਾਂਦੇ, ਅਖੀਰਲਾ ਕਿੱਲਾ ਤੁਹਾਡੇ ਢਾਹ ਲੈਂਦੇ ਤੇ ਤੁਹਾਡੇ ਆਪਣੇ ਪੱਲੇ ਕੁਝ ਰਹਿਣਾ ਹੀ ਨਹੀਂ ਸੀ। ਫਿਰ ਇਹਨਾਂ ਨੇ ਫੈਸਲਾ ਕਰਨਾ ਸੀ ਕੀ ਮਰਿਆਦਾ, ਕੀ ਕਰਨਾ ਤੁਸੀਂ। ਹੌਲੀ ਹੌਲੀ ਜਦੋਂ ਦੀ ਕਮਜ਼ੋਰ ਕੀਤੀ ਹੈ, ਤੁਹਾਡੇ ਡੈਮਾਂ ਤੇ ਭਾਖੜਾ ਡੈਮ ਤੇ ਵੀ ਕਬਜ਼ਾ ਕਰ ਗਏ। ਪੰਜਾਬ ਯੂਨੀਵਰਸਿਟੀ ਤੇ ਤੁਹਾਡੀ ਪੰਜਾਬ ਦੀ ਸੀ, ਉਹਦੇ ਤੇ ਵੀ ਕਬਜ਼ਾ ਕਰਨ ਲੱਗੇ, ਕਿਉਂਕਿ ਹੁਣ ਪਤਾ ਕਿ ਫੌਜ ਹੀ ਹੈ ਨਹੀਂ। ਇਸ ਕਰਕੇ ਮਨ ਬਣਾ ਲਓ ਜੇ ਬਚਣਾ ਹੈ, ਜੇ ਕੌਮ ਨੂੰ ਬਚਾਉਣਾ ਤੇ ਪੰਜਾਬ ਨੂੰ ਬਚਾਉਣਾ। ਅਕਾਲੀ ਦਲ ਤੋਂ ਬਗੈਰ ਕੋਈ ਨਹੀਂ ਕੋਈ ਇਲਾਜ ਕਿਸੇ ਚੀਜ਼ ਦਾ। ਭਾਵੇਂ ਸੜਕਾਂ, ਭਾਵੇਂ ਬਿਜਲੀ ਹੈ, ਭਾਵੇਂ ਏਅਰਪੋਰਟ ਹੈ, ਜੋ ਕੁਝ ਵੀ ਬਣਿਆ ਅਕਾਲੀ ਦਲ ਨੇ ਬਣਾਇਆ, ਹੋਰ ਕਿਸੇ ਨੇ ਨਹੀਂ ਬਣਾਇਆ। ਹਰ ਸਹੂਲਤ ਗਰੀਬ ਤੇ ਕਿਸਾਨ ਨੂੰ ਕੱਲੀ ਅਕਾਲੀ ਦਲ ਨੇ ਦਿੱਤੀ ਹੈ, ਕਿਸੇ ਨੇ ਦਿੱਤੀ। ਤੁਸੀਂ ਇਹਨਾਂ ਕਾਂਗਰਸੀਆਂ ਦੇ ਰੈਲੀ ਤੇ ਬਿਆਨ ਵੀ ਸੁਣ ਲਓ, ਕਿਤੇ ਨਹੀਂ ਕਹਿਣਗੇ ਕਿ ਅਸੀਂ ਆਹ ਚੀਜ਼ ਬਣਾਈ। ਉਹਨਾਂ ਦੀ ਭਾਸ਼ਣ ਭਾਵੇਂ ਕਾਂਗਰਸ ਦਾ ਹੋਏ, ਭਾਵੇਂ ਝਾੜੂ ਵਾਲਿਆਂ ਦੇ ਹੋਏ, ਸਵੇਰੇ ਲੱਗ ਜਾਂਦੇ ਬਾਦਲ ਬਾਦਲ ਬਾਦਲ, ਬਾਦਲਾਂ ਨੂੰ ਗਾਲਾਂ ਕੱਢਣੇ ਹੁਣ 24 ਘੰਟੇ, ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ। ਮੈਂ ਤੁਹਾਨੂੰ ਕਿਹਾ ਸੀ ਯਾਰ ਹੁਣ ਤਾਂ ਸਾਡੇ ਕੋਲ 3 ਹੀ ਮੈਂਬਰ ਆ, ਹੁਣ ਤਾਂ ਛੱਡ ਦਿਓ ਗਾਲਾਂ ਕੱਢਣੀਆਂ, ਪਰ ਡਰ ਇੱਥੋਂ ਹੀ ਲੱਗਦਾ ਹੈ।
ਸੋ ਤਰਨ ਤਾਰਨ ਵਾਲਿਓ, ਤੁਸੀਂ ਇਤਿਹਾਸ ਬਦਲ ਸਕਦੇ ਹੋ, ਉਹ ਮੋੜਾ ਪਾ ਸਕਦੇ ਹੋ, ਵਾਪਸ ਆਪਣੀ ਕੌਮ ਦਾ ਝੰਡਾ ਝੂਲਣ ਲਾ ਸਕਦੇ ਹੋ 11 ਤਰੀਕ ਨੂੰ। ਭਾਵੇਂ ਜਿੰਨਾ ਮਰਜ਼ੀ ਹੁਣ ਪੁਲਿਸ ਨੂੰ ਵਰਤ ਰਿਹਾ, ਕੋਈ ਪਰਵਾਹ ਨਾ ਕਰੋ, ਤੁਸੀਂ ਤਾਂ ਡਰਦੇ ਹੀ ਨਹੀਂ। ਹੁਣ ਆਪਾਂ ਇੱਕ ਇੱਕ ਵੋਟ ਘਰੋਂ ਕੱਢਣੀ ਹੈ। ਆਹ ਵੋਟ ਪੰਥ ਦੀ ਅਮਾਨਤ ਹੈ। ਮੈਨੂੰ ਯਾਦ ਹੈ 40-50 ਸਾਲ ਪਹਿਲੇ ਮੈਂ ਵੱਡੇ ਬਾਦਲ ਸਾਹਿਬ ਨਾਲ ਕਿਤੇ ਪਿੰਡਾਂ ਜਾਂਦਾ ਵੋਟਾਂ ਦੇ, ਬੀਬੀਆਂ ਵੋਟ ਪਾਉਣ ਤੋਂ ਪਹਿਲੇ ਮੱਥਾ ਟੇਕਦੀਆਂ ਹੁੰਦੀਆਂ ਸੀ, ਤੱਕੜੀ ਹੈ ਗੁਰੂ ਦੀ ਤੱਕੜੀ, ਮੱਥਾ ਟੇਕ ਕੇ ਵੋਟ ਪਾਉਂਦੀਆਂ ਹੁੰਦੀਆਂ ਸੀ। ਹਰਿਆਣੇ ਚਲੇ ਜਾਓ, ਮੈਂ ਪਿਛਲੀ ਵਾਰ ਹਰਿਆਣੇ ਇਲੈਕਸ਼ਨ ਸੀ, ਬੀਬੀਆਂ ਨੇ ਨਾ, ਅੱਛਾ ਪੰਥ ਦੇ ਆਏ ਹੋ, ਆਓ ਜੀ ਚਾਹ ਫਿਰ ਤੱਕੜੀ ਆ, ਹਾਂ ਹਾਂ ਬਾਬੇ ਨਾਨਕ ਤੱਕ ਐਂ ਕਰਦੇ ਸੀ। ਆਪਾਂ ਆਪ ਹੀ ਉਸ ਤਾਕਤ ਨੂੰ ਖਤਮ ਕਰਤਾ। ਤਾਂ ਹਲੇ ਵੀ ਸਮਾਂ ਹੈ ਆਪਣੇ ਕੋਲੇ ਵਾਪਸ ਆਪਣਾ ਕੰਟਰੋਲ ਕਰਨਾ। ਸੋ ਬੀਬੀ ਜਿਹੜੀ ਆਪਣੀ ਕੈਂਡੀਡੇਟ ਹੈ ਬੀਬੀ ਰੰਧਾਵਾ ਜੀ, ਇੱਕ ਧਰਮੀ ਫੌਜੀ ਪਰਿਵਾਰ ਹੈ। ਆ ਰਾਜਾ ਵੜਿੰਗ ਨੇ ਟੀਵੀ ਵਾਲਿਆਂ ਨੂੰ ਕਿਹਾ, ਸਾਰੇ ਭਾਸ਼ਣ 'ਚ ਕਿਹਾ, ਕਿਹੜਾ ਧਰਮੀ ਫੌਜੀ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਦੇਖੋ ਇਹ ਸੋਚ ਹੈ ਕਾਂਗਰਸ ਦੀ, ਧਰਮੀ ਫੌਜੀਆਂ ਨੇ ਕਿਹੜੀ ਜੰਗ ਲੜੀ ਹੈ? ਮੈਂ ਕਿਹਾ ਜਿਹੜੀ ਤੇਰੀ ਇੰਦਰਾ ਮਾਂ ਨੇ ਦਰਬਾਰ ਸਾਹਿਬ ਦੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ, ਉਹ ਜੰਗ ਲੜੀ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ 5 ਵਜੇ ਪ੍ਰਚਾਰ ਖਤਮ ਹੋ ਜਾਣਾ ਹੈ। ਤੁਹਾਡੇ ਸਾਰਿਆਂ ਨੂੰ ਬਿੱਦੇ ਨਾਲੇ ਪੰਜਵੜ ਦਾ ਪੰਥਕ ਨਗਰ ਹੈ।
25 ਸਿੰਘ ਇੱਥੋਂ ਦੇ ਗਏ ਸੀ ਜਿਹੜਾ ਅੱਜ ਇੱਕ ਨਹੀਂ ਰਿਹਾ।
ਹਾਂ,
1977।
ਬੇਨਤੀ ਹੈ ਇਹਨਾਂ ਦੀ ਸਾਰਿਆਂ ਦੀ, ਬੱਚੇ ਬੱਚੀਆਂ ਨੂੰ ਪੜ੍ਹਾਈ ਦਾ ਬੜਾ ਔਖਾ ਜੀ, ਵੱਡਾ ਪਿੰਡ ਹੈ ਤੇ ਸਕੂਲ 12ਵੀਂ ਦਾ ਤੁਹਾਡੇ ਤੋਂ ਅੱਜ ਵਾਅਦਾ ਲੈਣਾ ਜੀ ਇਹਨਾਂ।
ਤੁਸੀਂ ਜੋ ਮਰਜ਼ੀ ਦੱਸਾਂ ਕੀ ਹੈ, ਕਿਹੜਾ ਸਿੰਘਾਂ ਨੂੰ ਹੱਥ ਪਵਾ ਦਿਓ, ਆਹ ਤਾਂ 100% ਪੰਜਵੜ ਪਿੰਡ। ਤੁਸੀਂ ਮੇਰੇ ਕੋਲ ਆ ਜਾਓ ਪਹਿਲੇ ਦਿਨ। ਦੇਖੋ ਜਦੋਂ ਮੁੱਖ ਮੰਤਰੀ ਕੋਲ ਬਹੁਤ ਤਾਕਤ ਹੁੰਦੀ ਹੈ, ਜੇ ਉਹਦਾ ਮਨ ਹੋਏ ਸੇਵਾ ਕਰਨ ਵਾਸਤੇ। ਆਹ ਜਿਹੜੇ ਆਉਂਦੇ ਆ ਭਾਵੇਂ ਭਗਵੰਤ ਮਾਨ ਹੈ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਅੱਗੇ ਪਿੱਛੇ ਪੁਲਿਸ ਹੈ, ਮਜ਼ਾ ਹੈ ਪੂਰਾ, ਉਹ 5 ਸਾਲ ਟਪਾਉਂਦੇ ਆ। ਆਹ ਬਹੁਤ ਵੱਡਾ ਪਿੰਡ ਹੈ, ਐਡੇ ਸਾਈਜ਼ ਦੇ ਪਿੰਡ ਵਿੱਚ ਹੋਣੇ ਹੀ ਚਾਹੀਦੇ ਆ। ਤੇ ਉਹ ਸਾਰੇ ਇਕੱਲੇ ਤੁਹਾਡੇ ਨਹੀਂ। ਇੱਕ ਮੈਂ ਤੁਹਾਨੂੰ ਹੋਰ ਦੱਸੂਗਾ, ਦੋ ਤਿੰਨ ਗੱਲਾਂ ਅੱਛਾ ਮੈਂ ਤੁਹਾਨੂੰ ਇੱਕ ਦੋ ਗੱਲਾਂ ਹੋਰ ਦੱਸ ਦੇਣਾ। ਇੱਕ ਜਿਵੇਂ ਨਹੀਂ, ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਸਰਕਾਰ ਬਣ ਗਈ ਉਸੇ ਦਿਨ ਤੋਂ ਆਟਾ ਦਾਲ ਸਕੀਮ ਫਿਰ ਤੋਂ ਚੱਲ ਪਊਗੀ, ਸ਼ਗਨ ਫਿਰ ਤੋਂ ਚੱਲ ਪੈਣਗੇ, ਪੈਨਸ਼ਨਾਂ ਫਿਰ ਤੋਂ ਚੱਲ ਪੈਣੀਆਂ।
ਨੀਲੇ ਕਾਰਡ ਸਭ ਦੇ।
ਨਾਲੇ ਐਤਕੀ ਦੋ ਤਿੰਨ ਚੀਜ਼ਾਂ ਹੋਰ ਐਡ ਕਰ ਲਓ।
ਇੱਕ ਮੇਰੇ ਪੰਜਾਬ ਵਿੱਚ ਕਿਸੇ ਕੋਲੇ ਕੱਚਾ ਮਕਾਨ ਨਹੀਂ ਹੋਊਗਾ, ਤਾਂ ਬਗੈਰ ਘਰਾਂ ਕੋਈ ਨਹੀਂ ਹੋਊਗਾ। ਜਿਹਦੇ ਕੋਲ ਇੱਕ ਪਰਿਵਾਰ ਇੱਕ ਮਕਾਨ ਜ਼ਰੂਰ ਬਣਾ ਕੇ ਦੇਈ, ਹਰ ਪਰਿਵਾਰ ਕੋਲੇ ਇੱਕ ਆਪਣਾ ਮਕਾਨ ਜ਼ਰੂਰ ਹੋਣਾ ਚਾਹੀਦਾ ਹੈ। ਤੇ ਦੂਜੀ ਗੱਲ ਜਿਹੜੀ ਹੈ, 12,000 ਪਿੰਡ ਹੈ, 3-4,000 ਪਿੰਡਾਂ 'ਚ ਤਾਂ ਵਧੀਆ ਗਲੀਆਂ ਨਾਲੀਆਂ ਬਣ ਗਈਆਂ। ਇੱਕ ਵਾਢੇ ਤੋਂ ਮੇਰਾ ਜਿਹੜਾ ਕੰਮ ਹੁੰਦਾ, ਮੈਂ ਇੱਕ ਵਾਢੇ ਤੋਂ ਪੂਰਾ ਕਰਦਾ ਹੁੰਦਾ। ਜੇ ਬਿਜਲੀ ਸਰਪਲਸ ਕਰਾਉਣੀ, ਮੈਂ ਇਕੱਠੇ 4-5 ਲਾ ਤੇ ਵੱਡੇ ਪਲਾਂਟ ਤੇ ਖੋ ਗਏ। ਆ ਸੜਕਾਂ ਦੇਖੋ ਤੁਸੀਂ, ਹੁਣ ਇੱਥੋਂ ਤਰਨਤਾਰਨ ਤੋਂ ਭਾਵੇਂ ਬਠਿੰਡੇ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਜਿਹੀਆਂ ਸੜਕਾਂ ਆਪਣੇ ਇੱਕ ਵਾਢੇ 'ਚ ਹੀ ਕਰਤਾ। ਹੁਣ ਮੈਂ ਐਲਾਨ ਕਰਦਾ, ਇੱਕ ਵਾਢੇ 'ਚ ਅਗਲੇ 5 ਸਾਲਾਂ ਦੇ ਅੰਦਰ ਸਾਰੇ ਪੰਜਾਬ ਵਿੱਚ ਸਾਰੇ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਖਾਲੀਆਂ ਤੇ ਉਹ ਡਰੇਨੇਜ ਸਿਸਟਮ ਤੇ ਕੰਮ ਇੱਕ ਵਾਢੇ ਤੋਂ ਤੇ 5 ਸਾਲਾਂ 'ਚ ਜਿੰਨੇ ਪਿੰਡ ਆ 100% ਕੰਪਲੀਟ ਕਰ ਦੂੰ, 100%। ਆ ਸਰਕਾਰੀ ਪਿੰਡਾਂ ਦੀ ਹੋਣੀ ਹੈ, 100% ਕਰ ਦੂੰ। ਜਿਵੇਂ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਕਰਾਰ ਕੀਤਾ ਸੀ, ਹੈ ਹੁਣ ਮੈਂ ਗਰੀਬਾਂ ਦਾ ਗੱਡਾ ਮੋਟਰਸਾਈਕਲ ਤੇ ਸਾਈਕਲ ਹੈ, ਅੱਜ ਸਕੂਟਰ ਜੇ, ਇਹਦੇ ਲਈ ਵੀ ਟੈਕਸ ਮਾਫ ਕਰ ਦਾਂਗੇ। ਤੇ ਸਾਰੇ ਵੱਡੇ ਪਿੰਡ ਜਿੰਨੇ ਆ, ਉੱਥੇ ਪਲੱਸ 2 ਦਾ ਸਕੂਲ 100% ਹੋਊਗਾ, ਭਾਵੇਂ ਇੱਕ ਵਾਢੇ ਤੋਂ। ਮੈਂ ਜ਼ਿੰਦਗੀ 'ਚ ਨੋਟ ਕਰ ਲਿਓ, ਅੱਜ ਤੱਕ ਭਾਵੇਂ 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ, ਜੋ ਕਹਿਤਾ ਕੁਛ ਮਰਜ਼ੀ ਕਰਨਾ ਪਏ ਕਰਕੇ ਦਿਖਾ। ਮੈਨੂੰ ਤਾਂ ਹੱਸਦੇ ਸੀ ਪਾਣੀ ਵਾਲੀ ਬੱਸ ਬਾਰੇ, ਉਹ ਵੀ ਚਲਾ ਦੀ ਤੁਹਾਡੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 2 ਦਿਨ ਰਹਿ ਗਏ।